ਕਿ ਰੇਸ਼ੀ ਕੱਲ ਤੱਕ ਸਾਹਬ ਦੇ ਥੱਲੇ ਮਾਈਕ ਨਤੇ ਯਾਰ ਸਾਰੀ ਪਾਰਟੀ ਨੇ ਅਰਦਾਸ ਕਰਕੇ ਅੱਜ ਯਾਤਰਾ ਸ਼ੁਰੂ ਕੀਤੀ ਹੈ ਪਰਮਾਤਮਾ ਮੇਰ ਕਰਨ ਪਾਰਟੀ ਦੇ ਸਿਰ ਤੇ ਹੱਥ ਰੱਖਣ ਆ ਪੰਜਾਬੀਆਂ ਦੀ ਕੌਮ ਦੀ ਕੌਮ ਦੀ ਜਥੇਬੰਦੀ ਹੈ ਤੇ ਪੰਜਾਬ ਜੋ ਹਾਲਾਤਾਂ ਚ ਜੀ ਹੈ ਪਿਛਲੇ 7 ਸਾਲਾਂ ਚ ਜੋ ਬਣ ਗਿਆ ਹੈ ਤੇ ਖਾਸ ਕਰਕੇ ਜੋ ਹਾਲਾਤ ਅੱਜ ਪਿਛਲੇ 2 ਸਾਲਾਂ ਚ ਝਾੜੂ ਵਾਲਿਆਂ ਨੇ ਬਣਾ ਦਿੱਤੀ ਹੈ ਪ੍ਰਮਾਤਮਾ ਚਰਨ ਅਦਾਸ਼ਬੰਦੀ ਕਰਦੇ ਆ ਕਿ ਮੇਰ ਰੱਖਣ ਪੰਜਾਬ ਦੇ ਸਿਰ ਤੇ ਪਾਰਟੀ ਦੇ ਸਿਰ ਤੇ ਕਿ ਤਕੜੇ ਹੋ ਕੇ ਅਸੀਂ ਪੰਜਾਬ ਦੀ ਵਾਸਤੇ ਜੋ ਜਥੇਬੰਦੀ ਬਣੀ ਹੈ ਪੰਜਾਬ ਨੂੰ ਬਚਾਈਏ ਸਾਰੀ ਪੰਜਾਬੀਆਂ ਨੂੰ ਬੇਨਤੀ ਹੈ ਖਾਲਸਾ ਪੰਥ ਨੂੰ ਬੇਨਤੀ ਹੈ ਆਓ ਇਕੱਠੇ ਹੋ ਕੇ ਪੰਜਾਬ ਨੂੰ ਬਚਾ ਲਈਏ ਆਪਣਾ ਹੀ ਕਾਰ ਹੈ ਬੰਦ ਸਾਹਿਬ ਲੱਗਦਾ ਕਿ ਲੋਕ ਠੱਗਿਆ ਮਹਿਸੂਸ ਕਰ ਰਹੇ ਨੇ ਹੁਣ ਪੰਜਾਬ ਦੇ ਲੋਕ ਠੱਗਿਆ ਮਹਿਸੂਸ ਕਰ ਰਹੇ ਨੇ ਕੁਝ ਜਿਸ ਤਰ੍ਹਾਂ ਇਹਦੇ ਨਾਂ ਦੇ ਵਿੱਚ ਹੀ ਸਪਸ਼ਟ ਹੈ ਕਿ ਪੰਜਾਬ ਬਚਾਓ ਯਾਤਰਾ ਕਦੋਂ ਦਾ ਮਤਲਬ ਹੈ ਕਿ ਪੰਜਾਬ ਦੇ ਹਾਲਾਤ ਇਸ ਥਾਂ ਦੇ ਉੱਤੇ ਪਹੁੰਚ ਗਿਆ ਹੈ ਕਿ ਪੰਜਾਬ ਦੀ ਜਨਤਾ ਅਗਰ ਨਾ ਜਾਗੀ ਇਕੱਠੀ ਨਾ ਹੋਈ ਪਾਰਲੀਮੈਂਟ ਦੇ ਵਿੱਚ ਸਾਰਿਆਂ ਨੇ ਰਲ ਕੇ ਕੋਈ ਚੰਗਾ ਫੈਸਲਾ ਨਾ ਕੀਤਾ ਤੇ ਉਹਨਾਂ ਦੇ ਸਮੇਂ ਦੇ ਵਿੱਚ ਫਿਰ ਪੰਜਾਬ ਨੂੰ ਦੁਬਾਰਾ ਰਿਵਾਈਵ ਕਰਨਾ ਬਹੁਤ ਮੁਸ਼ਕਲ ਕਿਉਂਕਿ ਪੰਜਾਬ ਇੱਕ ਬਹੁਤ ਵੱਡੇ ਸੰਕਟ ਦੇ ਵਿੱਚੋਂ ਨਿਕਲ ਰਿਹਾ ਹੈ ਜਿਹਦੇ ਵਿੱਚ ਵਿੱਤੀ ਸੰਕਟ ਵੀ ਹੈ ਕਿ 70000 ਕਰੋੜ ਦਾ ਕਰਜ਼ਾ ਸਟੇਟ ਦੇ ਵਿੱਚ ਲਿਆ ਗਿਆ ਔਰ ਉਹ ਕਰਜ਼ਾ ਕੋਈ ਚੰਗੇ ਕੰਮ ਵਾਸਤੇ ਡਿਵੈਲਪਮੈਂਟ ਵਾਸਤੇ ਨਹੀਂ ਹੈ ਕਿਤਨੀ ਵੱਲ ਦੀਆਂ ਜਿਹੜੀਆਂ ਰਾਤ ਸੀ ਇਸ਼ਾਮਾਂ ਪੂਰੀਆਂ ਕਰਨ ਵਾਸਤੇ ਉਜਾੜਾ ਪੰਜਾਬ ਦਾ ਕੀ ਕਹਿੰਦਾ ਹੈ ਹੈਲੀਕਾਪਟਰ ਸਾਡੇ ਇਥੋਂ ਐਡਵਰਟਾਈਜ਼ਮੈਂਟ ਸੈਂਕੜੇ ਕਰੋੜਾਂ ਦੀ ਸਾਡੀ ਖਰਚੇ ਸਿਕਿਉਰਟੀਆਂ ਸਾਡੀਆਂ ਤੇ ਜਿਹੜਾ ਕਰਜ਼ਾ ਸਾਡੇ ਸਿਰ ਤੇ ਵਿਆਜ ਅਸੀਂ ਭਰੀਏ ਤੇ ਵਰਤਣਗੇ ਉਹ ਜਿਵੇਂ ਕੇਚਰੀਵਾਲ ਚਾਹੁੰਦੇ ਆ ਸਾਰੀ ਸੁਵਿਧਾ ਦੀ ਸਰਕਾਰ ਗੈਨੇ ਰੱਖ ਦਿੱਤੀ ਕੇਦਰੀਵਾਲ ਕੋਲੇ ਇਹ ਬਹੁਤ ਸਾਡਾ ਵੱਡਾ ਇਸ਼ੂ ਹੈ। ਅੱਛਾ ਓਕੇ ਦੂਜੀ ਗੱਲ ਹੈ ਕਿ ਲਾਈਨ ਡਾਡ ਟੋਟਲ ਪੰਜਾਬ ਦੇ ਵਿੱਚ ਖਤਮ ਹੋ ਗਈ। ਲੁੱਟਾਂ, ਖੋਹਾਂ, ਕਤਲਾਂ, ਡਾਕੇ ਹਰ ਰੋਜ਼ ਇੱਕ ਵੀ ਬੰਦਾ ਕਿਤੇ ਅੱਜ ਸੇਫ ਨਹੀਂ ਮਹਿਸੂਸ ਕਰਦਾ। ਆ ਬਾਰਡਰ ਦੇ ਵਿੱਚ ਵਪਾਰ ਪਾਕਿਸਤਾਨ ਨਾਲ ਬੰਦ ਹੋਣ ਕਰਕੇ ਸਾਡੀ ਆਰਥਿਕਤਾ ਬਹੁਤ ਪੂਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋ ਰਹੀ ਹੈ। ਜਿਹੜੀ ਹੈ ਡਿਵੈਲਪਮੈਂਟ ਬੰਦ ਹੋ ਰਹੀ ਹੈ, ਬੇਰਜ਼ਗਾਰੀ ਸਿਖਰ ਦੇ ਉੱਤੇ ਪਹੁੰਚ ਗਈ ਹੈ। ਇਹ ਸਾਰੇ ਮੁੱਦੇ ਆ ਜਿਨ੍ਹਾਂ ਦੇ ਉੱਤੇ ਰਲ ਕੇ ਇਕੱਠੇ ਹੋ ਕੇ ਸਾਨੂੰ ਪੁਸ਼ਕਨ ਦੇ ਪ੍ਰਾਣੀਆਂ ਸਰਕਾਰਾਂ ਦੇ ਅੰਜਾਮ ਲਈਏ ਦੇ ਕਿ ਸਾਰੀਆਂ ਬਾਕੀ ਸਰਕਾਰਾਂ ਹੀ ਕੀਤਾ। ਪਰ ਅਸੀਂ ਹੁਣ ਲੋਕਾਂ ਦੀ ਕਚਹਿਰੀ 'ਚ ਸਾਰਾ ਪੱਖ ਰੱਖਾਂਗੇ। ਉਹ ਆਪਣਾ ਰੱਖਣ ਅਸੀਂ ਆਪਣਾ ਰੱਖਾਂਗੇ। ਆ ਹੁਣ 10 ਲੱਖ 70 ਹਜ਼ਾਰ ਨੀਲੇ ਕਾਰਡ ਘੱਟ ਦਿੱਤੇ ਤੇ ਹੁਣ ਪਾਰਲੀਮੈਂਟ ਆ ਗਈ ਤੇ ਭਲ ਕਰ ਦਿੱਤੇ। ਤੇ ਜਿਹੜਾ ਇਹਨਾਂ ਲੋਕਾਂ ਨੇ ਢਾਈ ਹ 25000 ਰੁਪਏ ਕਵਿੰਟਰ ਕਣਕ ਲੈ ਕੇ 2 ਸਾਲ ਗਰੀਬੀ 'ਚ ਖਾਧੀ ਆ। ਇਹ ਵੀ ਪ੍ਰਾਣੀਆਂ ਸਰਕਾਰਾਂ ਦਾ ਕਸੂਰ ਸੀ। ਪ੍ਰਾਣੀਆਂ ਤਾਂ ਦੇ ਕੇ ਗਈਆਂ ਸੀ ਤੁਸੀਂ ਆ ਕੇ ਵੱਧ ਕਰਤਾ। 2 ਦਿਨ ਪਹਿਲੇ ਕਾਂਗਰਸ ਦੀ ਮੀਟਿੰਗ ਹੋਈ ਆ। ਉਹ ਆਪਸ ਵਿੱਚ ਜਿਉਂਦੇ ਚੜਦੇ ਰਹੇ। ਚਲੋ ਉਹਨਾਂ ਦਾ ਆਪਣਾ ਇੰਟਰਨ ਉੱਥੇ ਅਸੀਂ ਡਟ ਕੇ ਆਪਣਾ ਪਰ ਰੱਖਿਆ। ਥੈਂਕ ਯੂ। ਕੋਆਰਡੀਨੇਟਰ ਕੀ ਰਹਿਣ ਵਾਲਾ ਜੀ? ਮਾਨ ਤੋਂ। ਪੰਜਾਬ ਵਿਚੋਂ ਜਿਹੜੀ ਪੰਜਾਬ ਬਚਾਉਣਾ। ਅੱਜ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਸਭਿਤੀ ਲੀਡਰਸ਼ਿਪ ਪੰਜਾਬ ਦੀਆਂ ਸੜਕਾਂ ਤੇ ਜਾ ਰਹੀ ਹੈ। ਪੰਜਾਬ ਵਿਚੋਂ ਯਾਤਰਾ ਦਾ ਆਗਾਜ਼ ਅ ਟਾਰੀ ਤੋਂ ਹੋਣਾ ਜਿਹੜਾ ਸ਼ਾਨ ਸਿੰਘ ਟਾਰੀ ਵਾ ਦੇ ਮਹਾਨ ਜਰਨੈਲ ਦਾ ਪਿੰਡਾ ਔਰ ਜਿਸ ਧਰਤੀ ਤੋਂ ਸ਼ਾਨ ਸਿੰਘ ਨੇ ਖੰਡਾ ਚੁੱਕ ਕੇ ਅੰਗਰੇਜ਼ਾਂ ਦੇ ਵਿਰੁੱਧ ਆਖਰੀ ਲੜਾਈ ਲੜੀ ਸੀ। ਔਰ ਮੈਂ ਕਹਿ ਸਕਦਾ ਕਿ ਸ਼ਰਮਣੀ ਅਕਾਲੀ ਦਲ ਮੌਜੂਦਾ ਸਰਕਾਰ ਦੀਆਂ ਨਕਾਮੀਆਂ ਖਾਮੀਆਂ ਨਲਾਇਕੀਆਂ ਦਾ ਪਰਦਾ ਫਾਸ਼ ਕਰਨ ਲਈ ਔਰ ਸੱਚ ਜਗ ਜाहिर ਕਰਨ ਲਈ ਔਰ ਪੰਜਾਬ ਦੇ ਲੋਕਾਂ ਨੂੰ ਸ ਜਾਗਰਾਉਣ ਲਈ ਕਿ 2 ਸਾਲ ਜਿਹੜਾ ਫੈਸਲਾ ਸੀ ਉਹ ਬੜਾ ਗਲਤ ਸੀ ਔਰ 2 ਸਾਲ ਪਹਿਲਾਂ ਲਿਆ ਫੈਸਲੇ ਨੇ ਪੰਜਾਬ ਦੀ ਬੜੀ ਤਬਾਹੀ ਕੀਤੀ ਆ ਪੰਜਾਬ ਦੀ ਬੜੀ ਬਰਬਾਦੀ ਕੀਤੀ ਆ ਔਰ ਅੱਜ ਜੇ ਪੰਜਾਬ ਨੂੰ ਬਚਾਉਣਾ ਤਾਂ ਪੰਜਾਬ ਨੂੰ ਜਾਗਣਾ ਪਏਗਾ ਪੰਜਾਬੀਆਂ ਨੂੰ ਪਿਛਲੀ ਗਲਤੀ ਦਾ ਅਹਿਸਾਸ ਕਰਕੇ ਮਤਲਬ ਸੱਚ ਨਾਲ ਖੜਨਾ ਪਏਗਾ ਔਰ ਇਹ ਸਰਕਾਰ ਨੇ ਜਿਸ ਤਰ੍ਹਾਂ ਫਜ਼ੂਲ ਖਰਚੀਆਂ ਕਰਕੇ ਪੰਜਾਬ ਦਾ ਖਜ਼ਾਨਾ ਲੁੱਟਿਆ ਮੈਂ ਸਮਝਦਾ ਕਿ ਅੱਜ ਜੇ ਪੰਜਾਬ ਨੂੰ ਆਰਥਿਕ ਖੋਰਾ ਲੱਗਿਆ ਹੋਇਆ ਹੈ ਸਰਕਾਰ ਦੀਆਂ ਨਕਾਮੀਆਂ ਖਾਮੀਆਂ ਕਰਕੇ ਇਹਨਾਂ ਦੇ ਆਪ ਸਿਹੇੜੇ ਜਿਹੜੇ ਗੈਰ ਪੰਜਾਬੂ ਖਰਚੇ ਸੀ ਉਹਨਾਂ ਨੇ ਪੰਜਾਬ ਨੂੰ ਰਗੜਾ ਲਾਇਆ 7-700 ਕਰੋੜ ਰੁਪਈਆ ਕੇਵਲ ਇਸ਼ਤਿਹਾਰਵਾਜੀ ਤੇ ਖਰਚ ਕਰਨਾ ਮਹਿੰਗੇ ਜਹਾਜ਼ ਖਰੀਦ ਕੇ ਝਾੜੀ ਦੋਣੀ ਕੇਜਰੀਵਾਲ ਨੂੰ ਬਾਹਰਲੇ ਸੂਬਿਆਂ ਵਿੱਚ ਢੇਡੇ ਦੋਣੇ ਇਹ ਪੰਜਾਬ ਦੇ ਖਜ਼ਾਨੇ ਨੂੰ ਬੇਦਰਦੀ ਨਾਲ ਲੁੱਟਿਆ ਔਰ ਦੂਜਾ ਇਹਨਾਂ ਦੀਆਂ ਜਿਹੜੀਆਂ ਫੋਕਾ ਬਣ ਕਹਿ ਲਓ ਹੋਸ਼ਾ ਬਣ ਕਹਿ ਲਓ ਹੈਂਕਰ ਕਹਿ ਲੋ ਮਰ ਲਾਇਕੀ ਕਹਿ ਲੋ ਉਹਦੇ ਕਰਕੇ ਵੀ ਕਰੋੜਾ ਰੁਪਏ ਪੰਜਾਬ ਹੱਥ ਤੋਂ ਬੈਠਿਆ ਜਿਹੜੀਆਂ ਕੇਂਦਰ ਦੀਆਂ ਸਕੀਮਾਂ ਸੀ ਉਹਨਾਂ ਤੇ ਕੇਵਲ ਇਹਨਾਂ ਨੇ ਨਾਂ ਬਦਲ ਕੇ ਕੇਵਲ ਆਪਣੇ ਨਾਂ ਚ ਮਕਾਉਣ ਵਾਸਤੇ ਇਹ ਜਿਹੜੀ ਛੋਛੇਬਾਜੀ ਕੀਤੀ ਹੋਛੀ ਹਰਕਤ ਕੀਤੀ ਉਹਦਾ ਖਮਾਜਾ ਵੀ ਪੰਜਾਬ ਨੂੰ ਭੁਗਤਣਾ ਪੈ ਰਿਹਾ ਔਰ ਬਹੁਤ ਸਾਰੀਆਂ ਐਸੇ ਫੰਡ ਜਿਹੜੇ ਪੰਜਾਬ ਨੂੰ ਮਿਲਦੇ ਸੀ ਕੇਂਦਰ ਤੋਂ ਉਹ ਫੰਡ ਵੀ ਰੋਕ ਗਏ ਇਹਨਾਂ ਦੀਆਂ ਨਲਾਇਕੀਆਂ ਕਰਕੇ ਸੋ ਅੱਜ ਪੰਜਾਬ ਨੂੰ ਜਾਗਣਾ ਪਊਗਾ ਸ਼ਰਮਣੀ ਅਕਾਲੀ ਦਲ ਜਗਾਉਣ ਲਈ ਲਾਹ ਮੰਦ ਕਰ ਲਈ ਸੜਕਾਂ ਤੇ ਇਹ ਪੰਜਾਬ ਚੋਂ ਯਾਤਰਾ ਦਾ ਆਗਾਜ਼ ਅਟਾਰੀ ਤੋਂ ਸ਼ੁਰੂ ਕਰ ਰਿਹਾ ਹੈ। ਚੰਦੂਵੈਰਾ ਸਾਹਿਬ ਪੰਜਾਬ ਸਰਕਾਰ ਵੱਲੋਂ ਪੰਜਾਬ ਚੋਂ ਯਾਤਰਾ ਦੇ ਸਾਹਮਣੇ ਇੱਕ ਨਵਾਂ ਪ੍ਰੋਗਰਾਮ ਰੱਖ ਦਿੱਤਾ ਗਿਆ ਜਿਹੜੀ ਝਾਕੀਆਂ ਗੰਦਰਦ ਦੇ ਦਿਨ ਸ਼ਾਮਲ ਨਹੀਂ ਹੋ ਪਾਈਆਂ ਉਹ ਅੰਮ੍ਰਿਤਸਰ ਪਹੁੰਚ ਚੁੱਕੀਆਂ ਔਰ ਉਸੇ ਰੂਟ ਤੇ ਜਿਹਾ ਲਜਾਈਏ ਜਾ ਰਹੀਆਂ ਜਿੱਥੇ ਪੰਜਾਬ ਚੋਂ ਯਾਤਰਾ ਜਾਣੀ ਹੈ। ਅੱਜ ਪੰਜਾਬ ਸਰਕਾਰ ਵੱਲੋਂ ਪੈਰਲਲ ਮਤਲਬ ਪ੍ਰੋਗਰਾਮ ਦੇਣਾ ਏ ਸ਼ਰਮਣੀ ਕਾਲੀ ਦਾਲ ਦੀ ਪੰਜਾਬ ਚ ਉਹ ਯਾਤਰਾ ਤੋਂ ਘਬਰਾਹਟ ਦੀ ਨਿਸ਼ਾਨੀਆਂ ਉਹ ਘਬਰਾਉਣ ਦੀ ਨਿਸ਼ਾਨੀਆਂ ਔਰ ਪੰਜਾਬ ਦੀ ਸਰਕਾਰ ਨੂੰ ਇਸ ਗੱਲ ਦਾ ਅਹਿਸਾਸ ਹੋ ਰਿਹਾ ਕਿ ਪੰਜਾਬ ਦੇ ਲੋਕਾਂ ਨੂੰ ਸੱਚ ਪਤਾ ਲੱਗਣ ਲੱਗਿਆ ਪੰਜਾਬ ਸਰਕਾਰ ਨੂੰ ਪਤਾ ਲੱਗਣ ਲੱਗਿਆ ਕਿ ਉਹਨਾਂ ਦੀ ਜਿਹੜੀ ਅਸਲੀਅਤ ਉਹਦਾ ਪਰਦਾ ਫਾਸ਼ ਹੋਣ ਲੱਗਿਆ ਅੱਜ ਪੰਜਾਬ ਸਰਕਾਰ ਦੀ ਘਬਰਾਹਟ ਹੀ ਮਤਲਬ ਇਹ ਦੁਬਾਰਾ ਪੈਰਲਲ ਪ੍ਰੋਗਰਾਮ ਦੇਣ ਦੀ ਨਿਸ਼ਾਨੀ ਆ ਪਰਤਾਜੀ ਲੱਗਦਾ ਕਿ ਇਹਨਾਂ ਦੇ ਜਿਹੜੇ ਐਮਐਲਏ ਨੇ ਉਹ ਗੁੰਡਾ ਰਾਜ ਕਰ ਰਹੇ ਨੇ ਰਾਤੀ ਵੀ ਕੇਵਲ অপারেਟਰਾਂ ਦੇ ਦੇਖੋ ਇਹਨਾਂ ਦੀ ਗੁੰਡਾਗਰਦੀ ਤਾਂ ਇੰਤਹਾ ਹੈ ਰਾਤ ਪਟਿਆਲੇ ਵੀ ਜੋ ਕੁਝ ਹੋਇਆ ਮੈਂ ਸਮਝਦਾ ਪ੍ਰੈਸ ਦਾ ਵੀ ਗਲਾ ਘੁੱਟ ਰਹੇ ਨੇ ਇਹ ਮਤਲਬ ਲੋਕ ਰਾਜ ਦਾ ਵੀ ਗਲਾ ਘੁੱਟ ਰਹੇ ਨੇ ਔਰ ਇਹ ਸਿਰਫ ਆਪਣੀ ਚੌਧਰ ਜਮਾਉਣ ਲਈ ਜਾਂ ਪੈਸੇ ਦੀ ਜਿਵੇਂ ਹੋੜ ਲੱਗੀ ਉਹਦੇ ਲਈ ਇਹਨਾਂ ਨੇ ਪੰਜਾਬ ਨੂੰ ਤਬਾਹ ਕਰਤਾ